ਕੈਰਵਾਂ ਤੇ ਪਾਂਡਵਾਂ ਦਾ ਯੁੱਧ ਹੋਇਆ ਨਾ, ਤੇ ਉਹਨਾਂ ਨੂੰ ਸ਼ਸਤਰ ਵਿਦਿਆ ਦਿੰਦਾ ਸੀ ਦਰੋਣਾਚਾਰੀਆ। ਜਦੋਂ ਫੱਟੜ ਹੋ ਕੇ ਮੈਦਾਨ ਵਿੱਚ ਡਿੱਗਿਆ ਨਾ, ਤੇ ਪਾਂਡਵ ਭੱਜ ਕੇ ਗਏ, ਕਹਿੰਦੇ ਗੁਰੂ ਤੇ ਚੱਲਿਆ, ਇਹਦੇ ਕੋਲ ਕੋਈ ਜਾਂਦੀ ਵਾਰ ਸਿੱਖ ਲਈਏ। ਉਹਨਾਂ ਕਿਹਾ, ਮਹਾਰਾਜ ਜਾਂਦੀ ਵਾਰ ਸਾਨੂੰ ਕੋਈ ਦੱਸ ਜੋ, ਤੁਸੀਂ ਸ਼ਸਤਰ ਵਿਦਿਆ ਦੇ ਗੁਰੂ ਰਹੇ ਹੋ। ਉਹ ਕਹਿੰਦਾ ਇਨਸਾਨ ਨੂੰ ਆਪਣੇ ਧਰਮ ਤੇ ਕਾਇਮ ਰਹਿਣਾ ਚਾਹੀਦਾ। ਕੋਲ ਦਰੋਪਦਾ ਖੜੀ ਸੀ, ਕਹਿਣ ਲੱਗੀ ਮਹਾਰਾਜ ਉਦਣ ਤੁਹਾਡਾ ਧਰਮ ਕਿੱਥੇ ਗਿਆ ਜਿੱਦਣ ਭਰੀ ਸਭਾ 'ਚ ਮੈਨੂੰ ਬੇਪਤ ਕਰਨ ਲੱਗੇ ਸੀ? ਉਹਨੇ ਭਰ ਕੇ ਜਵਾਬ ਦਿੱਤਾ, ਮੇਰਾ ਧਰਮ ਦੁਰਯੋਧਨ ਦੇ ਟੁਕੜਿਆਂ ਤੇ ਵਿਕਿਆ ਸੀ। ਅੱਜ ਤਖਤਾਂ ਦੇ ਜਥੇਦਾਰ ਬਾਦਲ ਦੇ ਟੁਕੜਿਆਂ ਤੇ ਵਿਕੇ, ਕੁਛ ਨਹੀਂ ਜੇ ਤੁਹਾਡਾ ਸਵਾਰ ਸਕਦੇ। ਤੁਸੀਂ ਪੈਦਾ ਕਰਨਾ ਅਕਾਲੀ ਫੂਲਾ ਸਿੰਘ। ਸਿੰਘੋ, ਇੱਥੇ ਗੱਲਾਂ ਬਾਤਾਂ ਨਾਲ ਜਜ਼ਬਾਤੀ ਭਾਸ਼ਣ ਨਾ ਝਾੜੋ। ਅੱਜ ਤੁਹਾਨੂੰ ਲੋੜ ਆ ਅਕਾਲੀ ਫੂਲਾ ਸਿੰਘ ਦੀ, ਜਿਹੜਾ ਕਹਿੰਦਾ ਸੀ ਕਾਣਿਆ ਤੇਰੀ ਜੁਰਤ ਕਿਸ ਤਰ੍ਹਾਂ ਪਈ ਸਾਡੇ ਹੁੰਦਿਆਂ ਮੋਰਾਂ ਨਾਚੀ ਦਾ ਨਾਚ ਨਚਾਉਣ ਦੀ। ਤੂੰ ਸਿੱਖ ਕੌਮ ਦਾ ਰਾਜਾ ਹੋ ਕੇ ਤੂੰ ਉਹਦੀ ਨੁਮਾਇੰਦਗੀ ਕਰਦਾ, ਤੈਨੂੰ ਸ਼ਰਮ ਨਾ ਆਈ ਮੋਰਾਂ ਨਚਾਉਂਦੀ ਨੂੰ? ਮੋਰਾਂ ਨਾਚੀ ਇੱਕ ਨੱਚਣ ਵਾਲੀ ਕਿਹੜੇ ਮੂੰਹ ਨਾਲ ਨਚਾਈ ਆ ਤੂੰ? ਬੰਨੋ ਇਹਨੂੰ ਕਾਣੇ ਨੂੰ ਇਮਲੀ ਦੇ ਰੁੱਖ ਨਾਲ। ਉਹ ਸੀ ਜਥੇਦਾਰ। ਤੇ ਅੱਜ ਅਡਵਾਨੀ ਇਹ ਗੱਲ ਕਹਿੰਦਾ ਤੇ ਕਿਸੇ ਲੀਡਰ ਨੇ ਉਹਨੂੰ ਜਵਾਬ ਦਿੱਤਾ ਵੀ ਤੂੰ ਸਾਡੇ ਦਰਬਾਰ ਸਾਹਿਬ ਨੂੰ ਢਾਉਣ ਲਈ ਇਹਦੀ ਇੰਦਰਾ ਗਾਂਧੀ ਦੀ ਮਦਦ ਕੀਤੀ ਹੈ? ਕਿਸੇ ਦੀ ਜ਼ਮੀਰ ਮਰ ਗਈ? ਜ਼ਮੀਰ ਜਦੋਂ ਜ਼ਮੀਰ ਮਰ ਜੇ। ਔਰ ਮੈਂ ਇੱਕ ਗੱਲ ਕਹਿਣਾ, ਇੱਕ ਹੋਰ ਗੱਲ ਕੀਤੀ ਹੈ, ਜਥੇਦਾਰ ਸਾਹਿਬ ਚਲ ਗਏ, ਹੁਣ ਇਹਨਾਂ ਨੇ ਸੁਣਨਾ ਨਹੀਂ ਸੱਚ। ਇਹਨਾਂ ਨੇ ਫਖਰੇ ਕੌਮ ਅਵਾਰਡ ਦਿੱਤਾ ਇੱਕ ਲੀਡਰ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ। ਮੈਂ ਨਾ ਉਹਨੂੰ ਤਾਂ ਫਖਰੇ ਗਦਾਰ ਦਾ ਅਵਾਰਡ ਦਿਓ, ਜਿਹਨੇ ਪੰਜਾਬ ਦਾ ਸਤਿਆਨਾਸ਼ ਕਰ ਦਿੱਤਾ, ਜਿਹਨੇ ਸਮੈਕ ਘਰ ਘਰ ਪਹੁੰਚਾਤੀ ਆ, ਜਿਹਦੀ ਬਦੌਲਤ ਅੱਜ ਪਤਿਤਪੁਣਾ ਪੰਜਾਬ 'ਚ ਵੱਧ ਗਿਆ, ਜਿਹਦੀ ਜਿਹਦੀ ਬਦੌਲਤ ਅੱਜ ਕੌਮ ਆਰਐਸਐਸ ਦੀ ਝੋਲੀ 'ਚ ਪੈ ਗਈ ਆ, ਉਹਨੂੰ ਫਖਰੇ ਕੌਮ ਦਾ ਅਵਾਰਡ ਦਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਜਥੇਦਾਰ ਸਾਡੇ ਬਣੇ ਫਿਰਦੇ ਜੇ, ਜਿਹੜੇ ਉਹਦੇ ਟੁਕੜਿਆਂ ਦੇ ਤਲਵਿਆਂ ਦੇ ਤਲਵੇ ਚੱਟਦੇ ਆ। ਅਕਾਲੀ ਫੂਲਾ ਸਿੰਘ ਪੈਦਾ ਕਰੋ, ਜੇ ਕੌਮ ਨੇ ਬਚਣਾ, ਜਜ਼ਬਾਤੀ ਗੱਲਾਂ ਨਾ ਕਰੋ। ਮੈਂ ਕਹਿੰਦਾ ਅਤਿੰਦਰਪਾਲ ਸਿੰਘ ਭਾਈ ਸਾਹਿਬ, ਪੰਜਾਬ ਦੀ ਗੱਲ ਨਾ ਕਰੋ। ਮੈਂ ਆਪਣਾ ਐਡਰੈਸ ਦੇ ਕੇ ਜਾਣਾ, ਫੋਨ ਦੇ ਕੇ ਜਾਣਾ, ਜੰਮੂ ਵਾਲੇ ਜਿੱਦਣ ਸੱਦਣਗੇ ਆਉਂਗਾ। ਮੈਂ ਕਿਸੇ ਦਾ ਦਾਅਵੇਦਾਰ ਨਹੀਂ, ਗੁਰੂ ਦੀ ਹਜ਼ੂਰੀ 'ਚ ਕਹਿ ਕੇ ਚੱਲਿਆ। ਮੈਂ ਆਪਣਾ ਨਾਮ ਗੁਰਵਿੰਦਰ ਸਿੰਘ ਸ਼ਾਮਪੁਰਾ ਦੱਸ ਕੇ ਚੱਲਿਆ। ਜੰਮੂ ਵਾਲਿਓ ਜਿੱਦਣ ਆਖੋਗੇ ਆਉਂਗਾ। ਐਵੇਂ ਗੱਲਾਂ ਕਰਨ ਦਾ ਕੀ ਫਾਇਦਾ ਹੈ? ਤੁਹਾਡੇ ਮੈਂ ਇੱਕ ਬੇਨਤੀ ਕਰਦਾ, ਓਨਾ ਚਿਰ ਆ ਬੀਬੀਆਂ ਮੇਰੀਆਂ ਭੈਣਾਂ ਬੈਠੀਆਂ, ਕੋਈ ਮਾਂ ਭੈਣ ਧੀ ਸੁਖੀ ਨਹੀਂ ਵਸ ਸਕਦੀ ਜਿੰਨਾ ਚਿਰ ਉਹਦੇ ਪੇਕੇ ਪਰਿਵਾਰ 'ਚ ਤਾਕਤ ਨਹੀਂ। ਤੁਹਾਡਾ ਪੇਕਾ ਪਰਿਵਾਰ ਹੈ ਪੰਜਾਬ। ਤੁਸੀਂ ਗੁਰੂ ਨਾਨਕ ਦੇ ਸਿੱਖੀ ਦੇ ਬੂਟੇ ਦੀਆਂ ਕਲਮਾਂ ਹੋ, ਬੂਟਾ ਤੁਹਾਡਾ ਪੰਜਾਬ ਹੈ।